ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਜ਼ਿੰਦਗੀ ਦੇ ਕੌੜੇ ਸੱਚ। ਦੋਸਤੋ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਤੁਹਾਨੂੰ ਜ਼ਰੂਰ ਕੁਝ ਨਵਾਂ ਸਿੱਖਣ ਨੂੰ ਮਿਲੇਗਾ। ਵਿਰਾਸਤ ਵਿੱਚ ਗੱਦੀ ਤਾਂ ਮਿਲ ਸਕਦੀ ਹੈ, ਪਰ ਬੁੱਧੀ ਨਹੀਂ ਮਿਲਦੀ। ਹੰਕਾਰ ਕਦੇ ਨਾ ਕਰੋ। ਸਮਾਂ, ਵਿਰਾਸਤ ਤੇ ਵਜੂਦ ਕਦੋਂ ਖਤਮ ਹੋ ਜਾਵੇਗਾ, ਪਤਾ ਹੀ ਨਹੀਂ ਲੱਗੇਗਾ। ਬੇਈਮਾਨੀ ਦੀ ਕਮਾਈ ਨਾਲ ਸ਼ਕਲਾਂ ਤਾਂ ਸਵਾਰ ਸਕਦੇ ਹੋ, ਪਰ ਨਸਲਾਂ ਨਹੀਂ। ਜ਼ਮਾਨੇ ਵਿੱਚ ਜਿੰਨੀ ਭੀੜ ਵੱਧਦੀ ਜਾ ਰਹੀ ਹੈ, ਓਨੇ ਹੀ ਲੋਕ ਇਕੱਲੇ ਹੁੰਦੇ ਜਾ ਰਹੇ ਹਨ। ਇਸ ਤਰ੍ਹਾਂ ਨਹੀਂ ਕਿ ਖੁਸ਼ੀ ਲਈ ਬਹੁਤ ਕੁਝ ਇਕੱਠਾ ਕਰਨਾ ਪੈਂਦਾ ਹੈ, ਸੱਚ ਤਾਂ ਇਹ ਹੈ ਕਿ ਖੁਸ਼ੀ ਲਈ ਬਹੁਤ ਕੁਝ ਤਿਆਗਣਾ ਪੈਂਦਾ ਹੈ। ਕਿਸੇ ਨੇ ਪੁੱਛਿਆ, ਇਨਸਾਨ ਦਾ ਸਭ ਤੋਂ ਵੱਡਾ ਬੋਝ ਕੀ ਹੈ? ਇੱਕ ਖੂਬਸੂਰਤ ਜਵਾਬ, ਫਾਲਤੂ ਦਾ ਸੋਚਣਾ। ਫਾਲਤੂ ਦਾ ਸੋਚਣਾ ਹੀ ਇਨਸਾਨ ਦਾ ਸਭ ਤੋਂ ਵੱਡਾ ਬੋਝ ਹੈ। ਕਿਸੇ ਦੀ ਮਦਦ ਕਰਦੇ ਸਮੇਂ ਉਸਦੇ ਚਿਹਰੇ ਵੱਲ ਨਾ ਵੇਖਣਾ। ਹੋ ਸਕਦਾ ਕਿ ਉਸ ਦੀਆਂ ਸ਼ਰਮਿੰਦਾ ਹੋਈਆਂ ਅੱਖਾਂ ਤੁਹਾਡੇ ਮਨ ਵਿੱਚ ਗਰੂਰ ਦਾ ਬੀਜ ਬੋ ਦੇਣ। ਜਦੋਂ ਕਿਸੇ ਲਈ ਤੁਹਾਡਾ ਹੋਣਾ ਜਾਂ ਨਾ ਹੋਣਾ ਬਰਾਬਰ ਹੋਵੇ, ਤਾਂ ਅਕਲਮੰਦੀ ਇਸ ਵਿੱਚ ਹੀ ਹੈ ਕਿ ਆਪਣੇ ਕਦਮ ਪਿੱਛੇ ਹਟਾ ਲਓ। ਦੋਸਤੋ, ਉਮੀਦ ਹੈ ਕਿ ਇਹ ਵੀਡੀਓ ਵਧੀਆ ਲੱਗ ਰਹੀ ਹੋਵੇਗੀ। ਜੇ ਹਾਂ, ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ 'ਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਤੁਹਾਡੇ ਲਈ ਇੱਕ ਸਵਾਲ ਹੈ, ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਤਾ ਜੀ ਦਾ ਕੀ ਨਾਂ ਸੀ? ਜਿੰਨਾ ਗੂੜ੍ਹਾ ਰਿਸ਼ਤਾ, ਓਨੀ ਜ਼ਿਆਦਾ ਉਮੀਦ। ਜਿੰਨੀ ਜ਼ਿਆਦਾ ਉਮੀਦ, ਓਨੀ ਡੂੰਘੀ ਸੱਟ। ਬਹੁਤ ਫਰਕ ਹੈ ਤੇਰੀ ਤੇ ਮੇਰੀ ਤਾਲੀਮ ਵਿੱਚ, ਕਿਉਂਕਿ ਤੂੰ ਉਸਤਾਦਾਂ ਤੋਂ ਸਿੱਖਿਆ ਹੈ ਤੇ ਮੈਂ ਹਾਲਾਤਾਂ ਤੋਂ। ਕਿਵੇਂ ਪਤਾ ਲੱਗੇ ਕਿ ਜ਼ਿੰਦਗੀ 'ਚ ਆਉਣ ਵਾਲਾ ਦੁੱਖ ਸਜ਼ਾ ਹੈ ਜਾਂ ਇਮਤਿਹਾਨ? ਬਸ ਯਾਦ ਰੱਖਣਾ ਕਿ ਜਦੋਂ ਦੁੱਖ ਤੁਹਾਨੂੰ ਪਰਮਾਤਮਾ ਤੋਂ ਦੂਰ ਲੈ ਜਾਵੇ ਤਾਂ ਉਹ ਸਜ਼ਾ ਹੈ, ਤੇ ਜਦੋਂ ਪਰਮਾਤਮਾ ਦੇ ਨੇੜੇ ਲੈ ਆਵੇ, ਉਹ ਇਮਤਿਹਾਨ ਹੈ। ਦਿਨ ਵੇਲੇ ਰੋਜ਼ੀ ਰੋਟੀ ਤਲਾਸ਼ ਕਰੋ ਤੇ ਰਾਤ ਵੇਲੇ ਉਸ ਨੂੰ ਤਲਾਸ਼ ਕਰੋ ਜੋ ਤੁਹਾਨੂੰ ਰੋਜ਼ੀ ਰੋਟੀ ਦਿੰਦਾ। ਸੁੱਖ ਚਾਹੁੰਦੇ ਹੋ ਤਾਂ ਰਾਤਾਂ ਨੂੰ ਜਾਗਣਾ ਨਹੀਂ, ਸ਼ਾਂਤੀ ਚਾਹੁੰਦੇ ਹੋ ਤਾਂ ਦਿਨ ਵੇਲੇ ਸੌਣਾ ਨਹੀਂ, ਸਨਮਾਨ ਚਾਹੁੰਦੇ ਹੋ ਤਾਂ ਵਿਅਰਥ ਦਾ ਬੋਲਣਾ ਨਹੀਂ, ਤੇ ਜੇਕਰ ਪਿਆਰ ਚਾਹੁੰਦੇ ਹੋ ਤਾਂ ਆਪਣਿਆਂ ਨੂੰ ਕਦੇ ਛੱਡਣਾ ਨਹੀਂ।
ਭਰੋਸਾ ਕਰੋ, ਪਰ ਕਿਸੇ ਦੇ ਭਰੋਸੇ ਤੇ ਨਾ ਰਹੋ। ਜੇਕਰ ਰੱਬ ਦੇਵੇ ਤਾਂ ਕੋਈ ਖੋਹ ਨਹੀਂ ਸਕਦਾ ਤੇ ਜੇਕਰ ਉਹ ਖੋਹ ਲਵੇ ਤਾਂ ਕੋਈ ਦੇ ਨਹੀਂ ਸਕਦਾ। ਜਿਸ ਜ਼ਮੀਨ ਤੇ ਮੀਂਹ ਨਾ ਪਵੇ, ਉੱਥੇ ਫਸਲਾਂ ਬਰਬਾਦ ਹੋ ਜਾਂਦੀਆਂ ਨੇ ਤੇ ਜਿਸ ਘਰ ਵਿੱਚ ਈਮਾਨ ਨਾ ਹੋਵੇ, ਉੱਥੇ ਨਸਲਾਂ ਬਰਬਾਦ ਹੋ ਜਾਂਦੀਆਂ ਨੇ। ਜੋ ਲੋਕ ਤੁਹਾਡੇ ਨਾਲ ਈਰਖਾ ਕਰਦੇ ਨੇ, ਸਮਝ ਲੈਣਾ ਉਹਨਾਂ ਨੂੰ ਤੁਹਾਡੀਆਂ ਖੂਬੀਆਂ ਸਭ ਤੋਂ ਜ਼ਿਆਦਾ ਪਤਾ ਹਨ। ਜੋ ਲੋਕ ਤੁਹਾਡੀ ਪਿੱਠ ਪਿੱਛੇ ਬੁਰਾਈ ਕਰਦੇ ਨੇ, ਸਮਝ ਲੈਣਾ ਉਹ ਲੋਕ ਤੁਹਾਡੇ ਤੋਂ ਡਰਦੇ ਨੇ ਤੇ ਜੋ ਲੋਕ ਤੁਹਾਨੂੰ ਹਾਰਿਆ ਹੋਇਆ ਵੇਖਣਾ ਚਾਹੁੰਦੇ ਨੇ, ਅਸਲ ਵਿੱਚ ਉਹ ਤੁਹਾਡੇ ਤੋਂ ਜਿੱਤ ਨਹੀਂ ਸਕਦੇ। ਇਸ ਲਈ ਜ਼ਿੰਦਗੀ ਵਿੱਚ ਹਰ ਉਸ ਇਨਸਾਨ ਤੋਂ ਖੁਸ਼ ਰਹੋ ਜੋ ਤੁਹਾਡੇ ਤੋਂ ਖੁਸ਼ ਨਹੀਂ ਹੈ। ਜਦੋਂ ਵਿਅਕਤੀ ਇਕੱਲਾ ਹੋਵੇ ਤਾਂ ਉਹ ਆਪਣੇ ਵਿਚਾਰਾਂ ਨੂੰ ਸੰਭਾਲੇ ਤੇ ਜਦੋਂ ਉਹ ਸਭ ਦੇ ਵਿੱਚ ਹੋਵੇ ਤਾਂ ਉਹ ਆਪਣੇ ਸ਼ਬਦਾਂ ਨੂੰ ਸੰਭਾਲੇ। ਸੀਮੈਂਟ ਵੀ ਸਿਖਾਉਂਦਾ ਹੈ ਕਿ ਜੋੜਨ ਲਈ ਨਰਮ ਹੋਣਾ ਜ਼ਰੂਰੀ ਹੈ ਤੇ ਜੋੜ ਕੇ ਰੱਖਣ ਲਈ ਸਖਤ ਹੋਣਾ ਵੀ ਜ਼ਰੂਰੀ ਹੈ। ਅੱਖ 'ਚ ਪਿਆ ਤਿਨਕਾ, ਪੈਰ 'ਚ ਚੁਭਿਆ ਹੋਇਆ ਕੰਡਾ ਤੇ ਰੂੰ ਵਿੱਚ ਦੱਬੀ ਹੋਈ ਅੱਗ ਤੋਂ ਖਤਰਨਾਕ ਹੁੰਦਾ ਹੈ ਦਿਲ ਵਿੱਚ ਲੁਕਿਆ ਹੋਇਆ ਪਾਪ। ਪਰਮਾਤਮਾ ਜਿਸ ਨੂੰ ਚੁਣਦਾ ਹੈ, ਉਹੀ ਸਭ ਦੇ ਦਰਦ ਚੁਣਦਾ ਹੈ, ਨਹੀਂ ਤਾਂ ਦਰਦ ਨੂੰ ਚੁਣਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਹਰ ਹਾਲ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਯਾਦ ਰੱਖਣਾ, ਉਹ ਬਰਦਾਸ਼ਤ ਤੋਂ ਜ਼ਿਆਦਾ ਦੁੱਖ ਨਹੀਂ ਦਿੰਦਾ, ਪਰ ਔਕਾਤ ਤੋਂ ਜ਼ਿਆਦਾ ਸੁੱਖ ਜ਼ਰੂਰ ਦਿੰਦਾ ਹੈ। ਦੋਸਤੋ, ਅੱਜ ਦੀ ਵੀਡੀਓ ਚੰਗੀ ਲੱਗ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ, ਤਾਂ ਕਿ ਸਾਡੀ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖਣਾ। ਧੰਨਵਾਦ।